ਮੇਰਾ ਗਦੀਪ ਸਿੰਘ ਜੀ ਬਰਨੋ ਜੀ ਹੁਣ ਚਾਲੇ ਪਾਏ ਨੇ ਪਹਿਲਾਂ ਵੀ ਦਿੱਲੀ ਜੂਏ ਸੀ ਹੁਣ ਤੇ ਰੋਕਿਆ ਜਾਉ ਰਸ ਜਿਸ ਤਰ੍ਹਾਂ ਦੇਖ ਰਹੇ ਹਾਂ ਲੋਕਾਂ ਦੇਖੋ ਜੀ ਜਿਹੜੇ ਦਰਿਆ ਹੁੰਦੇ ਨੇ ਦਰਿਆ ਬੰਨੇ ਕਦੇ ਬੰਦੇ ਨਹੀਂ ਜਾਂਦੇ ਹੁੰਦੇ ਤੇ ਪਿਛਲਾ ਇਤਿਹਾਸ ਹੈ ਪੰਜਾਬ ਦੇ ਚਾਕੇ ਸਰਕਾਰਾਂ ਦੇਖ ਸਕਦੇ ਜੁਲਮ ਦੇ ਵਿਰੁੱਧ ਇਹ ਬੰਦ ਬੰਦ ਕਟਾਉਣੇ ਵਾਲੀ ਕੌਮ ਹੈ ਇਹ ਕਦੇ ਵੀ ਜੁਲਮ ਦੇ ਮੂਰੇ ਝੁਕਦੀ ਨਹੀਂ ਤੇ ਇਹ ਹਮੇਸ਼ਾ ਹੀ ਆਪਣੇ ਕਹਿ ਲੋ ਜਿੱਤਾ ਫਤਿਹ ਕਰਦੀ ਰਹੀ ਹੈ ਜੀ ਇਹ ਕੱਲ੍ਹ ਕੀ ਰਿਜ਼ਲਟ ਲਿਖੋ ਕਿ 13 ਤੁਸੀਂ ਬੱਸੀ ਗਈ ਹੈ ਤਾਂ ਪਰ ਸਰਕਾਰ ਬਲੋ ਰੁਕਣ ਦੀ ਕੋਸ਼ਿਸ਼ ਕੀਤੀ ਆ ਰਹੀ ਹੈ ਨੇ ਦੇਖੋ ਜੀ ਸਰਕਾਰ ਤਾਂ ਹੀ ਪਹਿਲਾਂ ਵੀ ਅਗਰੋਕਦੀ ਸੀਗੀ ਹੁਣ ਵੀ ਰੋਕਦੀ ਐ ਉਹ ਕੋਈ ਮੁੱਦਾ ਨਹੀਂ ਹੈਗਾ ਜੀ ਜਿਹੜਿਆ ਜਿਹੜਾ ਲੋਕਾਂ ਦਾ ਹੜਾ ਹੈ ਇਹਦੇ ਮੁਰੇ ਕੁਛ ਨਹੀਂ ਹੋ ਟਿਕਦਾ ਹੁੰਦਾ ਨਾਕੇ ਤੋੜ ਕੇ ਜਾਵਾਂਗੇ ਸਰਕਾਰ ਤਾਂ ਕਹਿੰਦੀ ਸਾਡੇ ਕੋਲੋਂ ਬੜਾ ਪ੍ਰਬੰਧ ਕੀਤਾ ਗਿਆ ਨਹੀਂ ਵੀ ਇਹ ਜਾਣ ਨਹੀਂ ਦੇਣਾ ਨਹੀਂ ਪੋਕ ਦੇਖੋ ਜੀ ਜਦੋਂ ਪਿਛਲੇ ਜੇ ਇਤਿਹਾਸ ਚੱਕ ਲਈਏ ਮੁਗਲਾਂ ਦੀ ਰੱਖ ਲਈਏ ਹੋਰ ਚੱਕ ਲਈਏ ਉਹਨਾਂ ਦਾ ਥਾਰੋ ਕੀ ਕਰਿਆ ਹੁੰਦਾ ਸੀਗਾ ਠੀਕ ਹੈ ਜੀ ਆਪਣਾ ਜਨਰਲ ਜੋਰਾਵਰ ਸਿੰਘ ਸੀਗੇ ਤੇਬਤ ਕਿਤੇ ਜਿੱਤਿਆ ਗਿਆ ਉਹ ਉੱਥੇ ਤੱਕ ਜਿੱਤ ਗਏ ਨੇ ਠੀਕ ਹੈ ਜੀ ਜਿਹੜਾ ਅਮਰੀਕਾ ਸੀਗਾ ਉਹਨਾਂ ਕਾਬਲ ਕਰਾ ਕੇ ਜਿੱਤੇ ਗਿਆ ਸਭ ਤੋਂ ਤਕੜੀ ਪਾਵਰ ਮੰਨੀ ਜਾਂਦੀ ਹੈ ਉਹ ਪਿੱਛੇ ਮੁੜ ਗਈ ਉੱਥੇ ਵੀ ਆ ਕੇ ਸਿੱਖ ਜਿੱਤ ਗਿਆ ਸੀ ਕਿਉਂਕਿ ਇਹ ਬੰਦੇ ਨਹੀਂ ਹੁੰਦੇ ਜੀ ਆ ਹਰਿਆਣਾ ਤੋਂ ਵੀ ਇਹ ਜਿਹੜੀ ਕਾਲ ਦਿੱਤੀ ਗਈ ਆ ਪੰਕੱਲੀ ਪੰਜਾਬ ਦੀ ਆ ਜਾਂ ਹਰਿਆਣਾ ਉਹ ਸਮੁੱਚੇ ਭੱਜਦੀ ਹੈ ਜੀ ਇਹਦੇ ਵਿੱਚ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਅਤੇ ਕਿਸਾਨ ਮਧੂਰ ਮੋਰਚਾ ਠੀਕ ਹੈ ਇਹ ਉਹਦੇ ਵੇਲੇ ਲੱਗ ਪਾ ਕੇ 200 ਤੋਂ ਉੱਪਰ ਦੇ ਜਥੇਬੰਦੀਆਂ ਨੇ ਜਿਹੜੇ ਸਾਰੇ ਦੇਸ਼ ਦੀਆਂ ਜਥੇਬੰਦੀਆਂ ਦਾ ਮੋਰਚਾ ਇਹ ਇਕੱਲਾ ਪੰਜਾਬ ਦਾ ਨਹੀਂ ਹੈਗਾ ਜੀ ਹਰਿਆਣਾ ਹਰਿਆਣਾ ਹਰ ਇੱਕ ਦੇਸ਼ ਦਾ ਹਰ ਇੱਕ ਕੋਨੇ-ਕੋਨੇ ਤੋਂ ਕਿਸਾਨ ਆ ਰਹੇ ਨੇ ਰਾਸ਼ਨ ਤੁਸੀਂ ਲੈ ਕੇ ਜਾ ਰਹੇ ਹੋ ਨਾਲ 6-6 ਮਹੀਨੇ ਰਾਸ਼ਨ ਲੈ ਕੇ ਜਾ ਰਹੇ ਹਾਂ ਜੀ ਸਾਰੇ ਜੀ ਬੀਬੀਆਂ ਵੀ ਨਾਲ ਜਾ ਰਹੇ ਸਾਰਾ ਬੀਬੀਆਂ ਵੀ ਲੈ ਕੇ ਜਾ ਬੀਬੀਆਂ ਉਹਦੇ ਜਾ ਤਾਂ ਬੀਬੀਆਂ ਪਹਿਲੇ ਵਸ਼ਮੂਲੇ ਤੇ ਉਸੇ ਤਰ੍ਹਾਂ ਹੁਣ ਵੀ ਬੀਬੀਆਂ ਵਸ਼ਮੂਲੇ ਵਿੱਚ ਆ ਜੀ ਪੱਕੇ ਮੋਰਚੇ ਲੱਗਣਗੇ ਪੱਕੇ ਮੋਰਚੇ ਨਹੀਂ ਪੱਕੇ ਜੀ 6-6 ਮਹੀਨੇ ਰਾਸ਼ਨ ਲੈ ਕੇ ਪੱਕੇ ਮੋਰਚੇ ਜਾ ਰਹੇ ਹਾਂ ਜੀ ਜੀ ਮੇਰਾ ਨਾਮ ਸਤੰਦਰ ਸਿੰਘ ਬ ਅਬਕਾ ਜੀ ਤੁਸੀਂ ਹੁਣ ਕਿੱਧਰ ਨੂੰ ਜਾ ਰਹੇ ਹੋ ਅਸੀਂ ਇਸ ਟਾਈਮ ਦਿੱਲੀ ਨੂੰ ਰਵਾਨਾ ਹੋਏ ਹਾਂ ਜੀ ਕਿੰਨਾ ਕਾਫਲਾ ਹੋਰ ਨਾਲ ਕਾਫਲਾ ਸਾਡੇ ਨਾਲ ਸੈਂਕੜੇ ਸੈਂਕੜੇ ਟਰਾਲੀਆਂ ਨੇ ਸਾਡੀਆਂ ਫਿਲਹਾਲ ਇੱਥੇ ਦੋ ਬਲਾਕਾਂ ਦੀਆਂ ਰਹਿ ਜਾਂ ਸਾਡੇ 6 ਬਲਾਕ ਚੱਲਦੇ ਨੇ ਜੀ ਤੇ ਹੁਣ ਕਿੱਥੇ ਜਾ ਰਹੇ ਉਹਨਾਂ ਨੂੰ ਬਿਲੂ ਜਿਹੜੇ ਬਾਕੀ ਪੂਰੇ ਯਾਰ ਅਸੀਂ ਜੀ ਸਿੰਘੂ ਦੇ ਨੇੜੇ ਜਾ ਕੇ ਰੁਕਾਂ ਸ਼ੰਭੂ ਦੇ ਨੇੜੇ ਜਾ ਕੇ ਰੁਕਾਂਗੇ ਜੀ ਕੀ ਲੱਗਦਾ ਜਿਹੜਾ ਹੁਣ ਵੈਰੀਗੇਟਿੰਗ ਕੀਤੀ ਜਾ ਰਹੀ ਆ ਇਹ ਭਾਰਤ ਪਾਕਿਸਤਾਨ ਦੇ ਬਾਰਡਰ ਕੋਲ ਨਹੀਂ ਕੀਤੀ ਜਾ ਰਹੀ ਦੇਖੋ ਜੀ ਇਹਨਾਂ ਤੋਂ ਚੀਨ ਦਾ ਬਾਰਡਰ ਦਾ ਸੰਭਾਲਿਆ ਨਹੀਂ ਜਾ ਰਿਹਾ ਉੱਥੇ ਤਾਂ ਚੀਨ ਦੀ ਜਿਹੜੀ ਸੈਨਾ ਉਹ ਆਪਣੇ ਵਿੱਚ ਘੁੰਮਦੀ ਫਿਰਦੀ ਆਪਣੇ ਕਬਜ਼ਾ ਕਰੀ ਜਾ ਰਹੀ ਹੈ ਦਿਨ-ਦਿਨ ਇੱਥੇ ਐ ਦਿਖਾਇਆ ਜਾ ਰਿਹਾ ਪੰਜਾਬ ਕਿਵੇਂ ਵੱਖਰਾ ਕੰਟਰੀ ਹੁੰਦਾ ਕੋਈ ਤਾਂ ਬੈਰੀਕੇਡਿੰਗ ਦੁਆਰਾ ਵੀ ਇੰਨੀ ਤਾਂ ਸਤਾਈ ਇਹਨਾਂ ਨੇ ਆਪਣੇ ਚੈਨਾ ਮਾਰਡਰ ਤੇ ਨਹੀਂ ਕੀਤੀ ਹੋਈ ਪਰ ਇਹ ਗੱਲ ਸਮਝ ਤੋਂ ਬਾਹਰ ਆਉਂਦੀ ਆ ਵੀ ਅਸੀਂ ਆਪਣੇ ਆਪ ਉਹ ਐ ਮਹਿਸੂਸ ਹੁੰਦਾ ਹੁਣ ਵੀ ਅਸੀਂ ਕਿਤੇ ਵੱਖਰੇ ਦੇਸ਼ ਦੇ ਹੁੰਨੇ ਆ ਉਹ ਦੇਖਿਆ ਉੱਥੇ ਵੀ ਕਿਸ ਤਰ੍ਹਾਂ ਦੀ ਬੈਰੀਕੇਡਿੰਗ ਬਿਲਕੁਲ ਜੀ ਸੋਸ਼ਲ ਮੀਡੀਆ ਰਾਹੀਂ ਆਈਆਂ ਨੇ ਸਾਡੇ ਕੁਝ ਕਿਸਾਨ ਵੀ ਫੋਟੋ ਲੈ ਕੇ ਆਏ ਨੇ ਬਹੁਤ ਖਤਰਨਾਕ ਤਰੀਕੇ ਨਾਲ ਬੈਰੀਕੇਡਿੰਗ ਕੀਤੀ ਹੋਈ ਆ ਔਰੇ ਲੋਕਾਂ ਦੇ ਹੜ ਦੇ ਲੋਕਾਂ ਦੇ ਤੂਫਾਨ ਦੇ ਮੂਹਰੇ ਆ ਜੀਆਂ ਨਾ ਤਾਂ ਗੱਲਾਂ ਪਹਿਲਾਂ ਖੜੀਆਂ ਸੀ ਪਹਿਲਾਂ ਬੈਰੀਕਡ ਰੁਕੀ ਸੀ ਨਾ ਇਹ ਹੁਣ ਰੁਕਣਗੇ ਕਿੰਨਿਆਂ ਦੇ ਸਾਹਮਣੇ ਜਿੱਥੇ ਬੰਦੀ ਜਾ ਰਹੀ ਹੈ ਦੇਖੋ ਜੀ 18 ਜਿਹੜੀ ਆ ਹੈਗਾ ਇੱਕ ਤਾਂ ਸੰਯੁਕਤ ਕਿਸਾਨ ਮਜ਼ਦੂਰ ਜਿਹੜਾ ਮੋਰਚਾ ਨਵਾਂ ਬਣਿਆ ਉਹ ਵੀ ਹੈਗਾ ਤੇ ਬੀਕੇ ਜੂ ਸਿੱਧੂ ਪਰਬਲੋਂ ਜਵੇਂ ਡੱਲੇ ਵਾਲਾ ਸਾਹਿਬ ਅਗਵਾਈ ਕਰਦੇ ਨੇ ਇੱਕ ਮੋਰਚੇ ਦੀ ਉਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਆ ਗੈਰ ਰਾਜਨੀਤਿਕ ਆ ਉਹਦੇ ਵੱਲੋਂ ਟਾਲੀਆਂ ਜਾਰੀ ਨੇ ਲਗਭਗ ਇਹ ਅ 25 30 ਦੇ ਲਗਭਗ ਜਥੇਬੰਦੀਆਂ ਨੇ ਕਿਹੜੀਆਂ ਮੰਗਾਂ ਨੇ ਦੇਖੋ ਜਿਹੜੀਆਂ ਮੰਗਾਂ ਤਾਂ ਸਾਡੀਆਂ ਤਾਂ ਹੋਈਆਂ ਜੇ ਨਵੀਆਂ ਹੋਣ ਮੰਗਾਂ ਸਾਡੀਆਂ ਜਿਹੜੀਆਂ ਅਧੂਰੀਆਂ ਰਹਿੰਦੀਆਂ ਸੀ ਮੋਰਚੇ ਦੀਆਂ ਕਿਸਾਨੀ ਮੋਰਚਾ ਜਿਹੜਾ 220 ਨੂੰ ਲੱਗਿਆ ਸੀ ਉਸ ਉਸ ਮੰਗਾਂ ਨੂੰ ਲੈ ਕੇ ਅਸੀਂ ਜਾ ਰਹੇ ਹਾਂ ਸਰਕਾਰ ਨੇ ਮੰਗਾਂ ਮੰਨੀਆਂ ਹੋਈਆਂ ਨੇ ਤਾਂ ਲੱਗੂ ਨਹੀਂ ਕਰੀਆਂ ਜਿਵੇਂ ਸੁਆਮੀ ਨਾਥਨ ਰਿਪੋਰਟ ਦਾ ਵਾਅਦਾ ਕੀਤਾ ਹੋਇਆ ਸੀ ਸਰਕਾਰ ਨੇ ਇਸ ਸੰਸਾਰ ਅਸੀਂ ਫਸਲਾਂ ਦੇ ਭਾਅ ਦਵਾਂਗੇ ਉਹ ਬਿਲਕੁਲ ਨਹੀਂ ਦਿੱਤੇ ਜਾ ਰਹੇ ਤੇ ਦੂਜੀ ਉਦੋਂ ਵਾਲੀ ਗਾਹਾਂ ਦੀ ਗੱਲ ਤੇ ਆ ਜੀ ਆਪਾਂ ਰੁਕ ਜੀਏ ਆ ਕੇ ਜਿਵੇਂ ਫੁੱਲ ਪੂਰਾ ਕਰਜ਼ਾ ਮਾਫੀ ਕਿਸਾਨ ਤੇ ਮਜ਼ਦੂਰ ਦਾ ਤੇ ਸਵਾਮੀਨਾ ਆ ਸਵਾਮੀ ਨਾਥਨ ਅਨਸਾਰ ਸਾਡੀ ਸਾਨੂੰ ਐਮਐਸਪੀ ਦਿੱਤੀ ਜਾਵੇ ਗਰੰਟੀ ਕਾਨੂੰਨ ਬਣਾਇਆ ਜਾਵੇ ਉਹ ਵੀ ਨਹੀਂ ਹਜੇ ਤੱਕ ਬਣਾਇਆ ਤਾਂ ਤੇ ਬਿਜਲੀ ਸੋਧ ਬਿੱਲ ਜਿਹੜਾ ਕਿਹਾ ਸੀ ਸਰਕਾਰ ਨੇ ਮੰਗ ਮੰਨੀ ਸੀ ਸਾਡੀ 2020 ਨੂੰ ਪਹਿਲੀ ਮੀਟਿੰਗ ਜਿਹੜੀ ਮੋਰਚੇ ਦੀ ਹੋਈ ਉਹਦੇ ਵਿੱਚ ਮੰਨੀ ਸੀ ਅਸੀਂ ਨਹੀਂ ਲਾਗੂ ਕਰਾਂਗੇ ਜਦ ਤੁਸੀਂ ਮੋਰਚਾ ਉਤੋਂ ਪੋਸਟਪੋਨ ਕਰਕੇ ਆਏ ਤਾਂ ਉਸ ਤੋਂ ਬਾਅਦ ਆ ਕੇ 2022 ਦੇ ਵਿੱਚ ਉਹ ਬਿਜਲੀ ਬਿੱਲ ਅੰਦਰ ਖਾਤੇ ਲਾਗੂ ਕਰ ਦਿੱਤਾ ਗਿਆ ਕੀ ਲੱਗਦਾ ਜਿਵੇਂ ਤੁਹਾਨੂੰ ਸਰਕਾਰ ਰੋਕੀ ਦੇ ਬੈਰੀਕੇਡ ਕਿਸ ਤਰ੍ਹਾਂ ਹੋਣਾ ਹੈ ਨਾ ਜਿਸ ਤਰ੍ਹਾਂ ਕਿ ਰਿਖਲਾ ਜਾਊਗਾ ਦੇਖੋ ਬੈਰੀਗੇਟਿੰਗ ਦਾ ਹੁਣ ਅਸੀਂ ਉੱਥੇ ਜਾਣਾ ਇਹ ਤਾਂ ਰੁਕਦੇ ਨਹੀਂ ਜਿਹੜੇ ਜੱਟਾਂ ਦੇ ਟਰੈਕਟਰ ਜਹਾਜ਼ਾਂ ਵਰਗੇ ਨੇ ਇਹਨਾਂ ਮੂਰੇ ਕੁਝ ਨਹੀਂ ਰੁਕਣਾ ਜੇ ਕੋਈ ਸਰਕਾਰ ਖੜਾ ਦੇ ਪਾਣੀ ਨੂੰ ਰੋਕ ਲਵੇ ਜਾਂ ਤੂਫਾਨ ਨੂੰ ਰੋਕ ਲਵੇ ਕਦੇ ਨਹੀਂ ਰੋਕ ਹੁੰਦਾ ਇਹ ਜਾਂ ਕੁਝ ਇਹ ਲੋਕਾਂ ਦਾ ਹੜਾ ਇਹ ਰਹਿ ਕੇ ਜਾਊਗਾ ਅੱਗੇ ਕਿ ਬਹੁਤ ਕੋਸ਼ਿਸ਼ਾਂ ਕੀਤੀਆਂ ਤੋਂ ਵੱਡੀਆਂ-ਵੱਡੀਆਂ ਕੋਸ਼ਿਸ਼ਾਂ ਕੀਤੀਆਂ ਅਲੱਗ-ਅਲੱਗ ਤਰੀਕਿਆਂ ਨਾਲ ਕੀਤੀਆਂ ਗਈਆਂ ਸੀ ਆਪਾਂ ਸਾਰਿਆਂ ਨੂੰ ਪਤਾ ਟੋਏ ਪੱਟੇ ਗਏ ਹਾਈਵੇ ਪੱਟੇ ਗਏ ਕਿੱਲ ਵੀ ਲਾਏ ਗਏ ਸਾਰਾ ਕੁਝ ਹੋਇਆ ਪਰ ਆਖਰ ਨੂੰ ਅਸੀਂ ਪਹੁੰਚ ਗਏ ਜੀ ਅੱਜ ਦੀ ਮੀਟਿੰਗ ਹੋ ਰਹੀ ਹੈ ਕੁਝ ਲੱਗਦਾ ਵੀ ਜਣਾ ਕੋਈ ਸਟਾਰਕ ਨੂੰ ਦੇਖੋ ਜੀ ਮੀਟਿੰਗ ਹੋਣ ਤੋਂ ਬਾਅਦ ਹੀ ਪਤਾ ਲੱਗਦਾ ਵੀ ਕੀ ਨਿਕਲੂਗਾ ਜ਼ਿਆਦਾ ਉਮੀਦਾਂ ਨਹੀਂ ਹੁੰਦੀਆਂ ਇਹਨਾਂ ਤੇ ਲੀਡਰਾਂ ਦੇ ਜਦ ਸਾਡੇ ਨਾਲ ਇਹ ਮੀਟਿੰਗ ਕਰਕੇ ਵਾਅਦਾ ਕਰਕੇ ਮੁਕਰ ਸਕਦੇ ਨੇ ਤਾਂ ਮੀਟਿੰਗ ਦੇ ਵਿੱਚ ਕੋਈ ਏਡੀ ਉਮੀਦ ਵਾਲੀ ਗੱਲ ਨਹੀਂ ਅਸੀਂ ਐਸੇ ਕਰਕੇ ਯਕੀਨੀ ਆ ਤਾਂ ਹੀ ਅਸੀਂ ਦਿੱਲੀ ਨੂੰ ਕੂਚ ਕੀਤਾ ਭਾਨੇ ਸਿੱਧੂ ਦੀ ਰਿਸਾਈ ਰਿਹਾਈ 10 ਤਰੀਕ ਨੂੰ ਨਹੀਂ ਅੱਜ ਕੀਤੀ ਜਾ ਰਹੀ ਹੈ ਕੀ ਲੱਗਦਾ ਕੋਈ ਸਰਕਾਰ ਵੀ ਚਾਲ ਰਿਕਰ ਸਾਨੂੰ ਤਾਂ ਇਹੀ ਲੱਗਦਾ ਵੀ ਇਹ ਜੱਥੇਬੰਦੀ ਨੂੰ ਉਲਝਾਉਣ ਵਾਲੀ ਗੱਲ ਸੀਗੀ ਵੀ ਕਿਤੇ ਨਾ ਕਿਤੇ ਦਿੱਲੀ ਵੱਲੋਂ ਇਹ ਮੁੱਖ ਮੋੜ ਨਾ ਜਾਂ ਇਧਰਲੇ ਪਾਸੇ ਵਿਜੀ ਹੋ ਜਾਣਾ ਹੋ ਸਕਦਾ ਭਾਨੇ ਸਿੱਧੂ ਨੂੰ ਗ੍ਰਿਫਤਾਰੀ ਉਸ ਤਰ੍ਹਾਂ ਤਰੀਕੇ ਨਾਲ ਕੀਤੀ ਜਾ ਰਹੀ ਹੈ ਜਿਵੇਂ ਝੂਠੇ ਪਰਚੇ ਜੇ ਪਾਈ ਜਾ ਰਹੇ ਨੇ ਤੇ ਲੱਗਦੀ ਆ ਵੀ ਇਹ ਨੌਜਵਾਨੀ ਨੂੰ ਜਾਂ ਲੋਕਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਲੱਗ ਰਿਹਾ ਭਾਨੀ ਸਿੱਤੂ ਨੂੰ ਆਣਾ ਚਾਹੀਦਾ ਬਾਰਡਰ ਤੇ ਨਹੀਂ ਬਿਲਕੁਲ ਆਊਗਾ ਜੀ ਉਹ ਆਉਣਾ ਚਾਹੀਦੇ ਨੇ ਆਊਗਾ ਹਾਂਜੀ ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜੰਪਲਿਆਨ ਟੀਵੀ